ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਪਿਆਰੀ ਹਰ ਸਿੰਘ ਜੀ, ਅਠਾਰਾਂ ਨੰਬਰ ਗ੍ਰੰਥ ਪ੍ਰਕਾਸ਼ ਹੈ। ਉਨੱਤੀ ਮਾਘ ਵੀਹ ਸੌ ਗਿਆਰਾਂ ਬਿਕਰਮੀ, ਨਾਜ਼ਰ ਸਿੰਘ ਦੇ ਗ੍ਰਹਿ, ਪੱਖੋਵਾਲ, ਜ਼ਿਲ੍ਹਾ ਲੁਧਿਆਣਾ। ਜੁਗ ਜੁਗ ਕਿਰਪਾ ਕਰੇ ਪ੍ਰਭੂ ਅਵਿਨਾਸ਼, ਅਵਿਨਾਸ਼ੀ ਕਰਤਾ ਦਇਆ ਕਮਾਏਂਦਾ। ਨਿਰਗੁਣ ਸਰਗੁਣ ਵੇਖੇ ਖੇਲ ਤਮਾਸ਼, ਆਤਮ ਪਰਮਾਤਮ ਭੇਵ ਚਕਾਏਂਦਾ। ਭਗਤਾਂ ਦੇਵੇ ਤੁਰਦਾ ਸਾਥ, ਸਗਲਾ ਸੰਗ ਰਖਾਏਂਦਾ। ਨਾਮ ਨਿਧਾਨਾ ਦੱਸ ਕੇ ਪਾਠ, ਕਾਇਆ ਪਾਠਸ਼ਾਲਾ ਇੱਕ ਬਣਾਏਂਦਾ। ਅੰਮ੍ਰਿਤ ਅਗੰਮਾ ਰਸ ਦੇ ਕੇ ਮਿਠਾਸ, ਮਿੱਠਾ ਤੁਰਦਾ ਵਿੱਚ ਭਰਾਏਂਦਾ। ਕੂੜ ਕੜਿਆਰਾ ਮੇਟ ਅੰਧੇਰੀ ਰਾਤ, ਸਤ ਸਤ ਨੂਰ ਚਮਕਾਏਂਦਾ। ਮਾਇਆ ਮਮਤਾ ਮੋਹ ਕਰ ਵਿਨਾਸ਼, ਜੋਤ ਪ੍ਰਕਾਸ਼ ਇਕ ਚਮਕਾਏਂਦਾ। ਸਾਚਾ ਕਿਨਾਰਾ ਪਤਨ ਦੱਸ ਕੇ ਘਾਟ, ਮਲਾਹ ਇੱਕੋ ਇੱਕ ਵਖਾਏਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਜਨ ਭਗਤਾਂ ਰੰਗ ਰੰਗਾਏਂਦਾ। ਜਨ ਭਗਤਾ ਰੰਗ ਚਾੜੇ ਆਪ, ਹਰ ਸੁਆਮੀ ਆਪਣੀ ਦਇਆ ਕਮਾਈਆ। ਅੰਦਰ ਵੜ ਕੇ ਦੱਸੇ ਜਾਪ, ਸਨਮੁਖ ਸੋਹਣੀ ਕਰੇ ਪੜਾਈਆ। ਜਨਮ ਕਰਮ ਦਾ ਮੇਟ ਕੇ ਪਾਪ, ਦੁਰਮਤ ਮੈਲ ਦੇ ਧਵਾਈਆ। ਸੱਚ ਸੰਦੇਸ਼ਾ ਜਾਏ ਆਖ, ਨਿਰਗੁਣ ਨਿਰਵੈਰ ਆਪ ਸਮਝਾਈਆ।
ਚਰਨ ਪ੍ਰੀਤੀ ਸਾਚਾ ਨਾਥ, ਸੰਤ ਸਹੇਲੇ ਵਡ ਵਡਿਆਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਾਚੀ ਧਾਰਾ ਆਪ ਜਨਾਈਆ। ਸਚ ਨਾਮ ਜਿਸ ਵੇਲੇ ਭਗਤਾਂ ਦਿੰਦਾ, ਦੀਨ ਦਿਆਲ ਦਇਆ ਕਮਾਈਆ। ਜਾਤ ਪਾਤ ਨਹੀਂ ਕੋਈ ਵੇਂਦਾ, ਰਾਉ ਰੰਕ ਨਾ ਕੋਈ ਰਖਾਈਆ। ਸਾਚਾ ਨਾਮ ਜਿਸ ਵੇਲੇ ਭਗਤਾਂ ਦਿੰਦਾ, ਦੀਨ ਦਿਆਲ ਦਇਆ ਕਮਾਈਆ। ਜਾਤ ਪਾਤ ਨਹੀਂ ਕੋਈ ਵੇਂਦਾ, ਰਾਉ ਰੰਕ ਨਾ ਕੋਈ ਰਖਾਈਆ। ਕਰ ਕਿਰਪਾ ਜਿਹਦੇ ਅੰਦਰ ਬਹਿੰਦਾ, ਆਤਮ ਛੇਜਾ ਡੇਰਾ ਲਾਈਆ। ਬਾਹਰੋਂ ਚਰਨੀ ਆਪੇ ਢਹਿੰਦਾ, ਸਿਰ ਮਸਤਕ ਧੂੜੀ ਖਾਕ ਰਮਾਈਆ। ਝੂਠੇ ਵੈਣ ਕਦੇ ਨਾ ਵਹਿੰਦਾ, ਜਿਸ ਸਾਹਿਬ ਸਤਿਗੁਰ ਮਿਲਿਆ ਬੇਪਰਵਾਹੀਆ। ਨਾਤਾ ਤੋੜ ਕੇ ਭਾਈ ਭੈਣ ਦਾ, ਮੇਲਾ ਇੱਕੋ ਨਾਲ ਰਖਾਈਆ। ਰਿਸ਼ਤਾ ਛੱਡ ਕੇ ਸੱਜਣ ਸਾਕ ਸਹਿਣ ਦਾ, ਸਾਹਿਬ ਸੁਆਮੀ ਲੈ ਬਣਾਈਆ। ਧਾਮ ਵੇਖ ਲੈ ਆਪਣੇ ਰਹਿਣ ਦਾ, ਜਿਸ ਘਰ ਵਸੇ ਹਰ ਰਘੁਰਾਈਆ। ਉਥੇ ਝਗੜਾ ਨਹੀਂ ਕੁਛ ਲੈਣ ਕੁਛ ਦੇਣ ਦਾ, ਉਥੇ ਝਗੜਾ ਨਹੀਂ ਕੁਛ ਲੈਣ ਕੁਛ ਦੇਣ ਦਾ। ਸਦ ਇੱਕੋ ਰੰਗ ਸਮਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਹਰ ਜਨ ਸਾਚੇ ਲੈ ਤਰਾਈਆ। ਹਰ ਜਨ ਸਾਚੇ ਜਿਸ ਵੇਲੇ ਪ੍ਰਭ ਦੇਵੇ ਦਾਤ, ਹਰ ਕਰਤਾ ਆਪਣੀ ਦਇਆ ਕਮਾਈਆ। ਸੱਚ ਪ੍ਰੀਤੀ ਜੋੜੇ ਨਾਥ, ਤ੍ਰਿਸ਼ਨਾ ਤ੍ਰਿਖਾ ਬੁਝਾਈਆ। ਕਾਇਆ ਮੰਦਰ ਕਰਕੇ ਵਾਸ, ਕੂੜੀ ਵਾਸ਼ਨਾ ਦੇ ਕਢਾਈਆ। ਨਾਮ ਨਿਧਾਨਾ ਦੱਸ ਕੇ ਗਾਥ ਕਰੇ ਸੱਚ ਪੜਾਈਆ। ਉਜੜਿਆ ਖੇੜਾ ਕਰਕੇ ਆਬਾਦ, ਫੁੱਲ ਫੁਲਵਾੜੀ ਆਪ ਮਹਿਕਾਈਆ। ਸ਼ਬਦ ਅਗੰਮ ਸੁਣਾ ਕੇ ਨਾਦ, ਸੋਈ ਸੁਰਤ ਉਠਾਈਆ। ਮੰਦਰ ਚੜ ਕੇ ਖੋਲੇ ਰਾਜ, ਪੜਦਾ ਆਪ ਚੁਕਾਈਆ। ਤੂੰ ਮੇਰਾ ਮੈਂ ਤੇਰਾ ਮਾਰ ਕੇ ਆਵਾਜ਼, ਮੇਲਾ ਲੈ ਮਲਾਈਆ। ਉਤਮ ਸਰੇਸ਼ਟ ਦੱਸ ਕੇ ਪਾਠ, ਸਿੱਖਿਆ ਇੱਕ ਸਮਝਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸਦ ਦੇਵਨ ਹਾਰ ਵਡਿਆਈਆ। ਜਿਸ ਵੇਲੇ ਪ੍ਰਭ ਭਗਤਾਂ ਉੱਤੇ ਕਿਰਪਾ ਕਰਦਾ, ਜਿਸ ਵੇਲੇ ਪ੍ਰਭ ਭਗਤਾਂ ਉੱਤੇ ਕਿਰਪਾ ਕਰਦਾ, ਮਿਹਰਬਾਨ ਹੋ ਕੇ ਦਇਆ ਕਮਾਈਆ। ਸੁਰਤੀ ਅੰਦਰੋਂ ਅੰਦਰ ਫੜਦਾ, ਬਾਹਰੋਂ ਨਜ਼ਰ ਕਿਸੇ ਨਾ ਆਈਆ। ਸਾਢੇ ਤਿੰਨ ਹੱਥ ਮੰਦਰ ਆਪੇ ਵੜਦਾ, ਕਾਇਆ ਕਾਬਾ ਫੋਲ ਫਲਾਈਆ। ਰਤਨ ਅਮੋਲਕ ਹੀਰਾ ਆਪੇ ਲੱਭਦਾ, ਸ਼ਾਹ ਪਾਤਸ਼ਾਹ ਸੱਚਾ ਸ਼ਹਿਨਸ਼ਾਹੀਆ। ਲੇਖ ਮੁਕਾ ਕੇ ਕੂੜੀ ਹੱਦ ਦਾ, ਕਰ ਮੰਦਰ ਇੱਕ ਪ੍ਰਗਟਾਈਆ। ਜਿੱਥੇ ਸ਼ਬਦ ਅਗੰਮੀ ਵੱਜਦਾ, ਧੁਰ ਦਾ ਰਾਗ ਅਲਾਈਆ। ਦੀਪਕ ਦੀਆ ਇੱਕੋ ਜਗਦਾ, ਜੋਤੀ ਜੋਤ ਕਰੇ ਰਸ਼ਨਾਈਆ। ਅੰਮ੍ਰਿਤ ਝਰਨਾ ਕਿਨਕਾ ਕਿਨਕਾ ਸੱਟਦਾ, ਬੂੰਦ ਸਵਾਤੀ ਰੂਪ ਵਿਖਾਈਆ। ਦਰਵਾਜ਼ਾ ਖੋਲ ਕੇ ਆਪਣੇ ਹੱਟ ਦਾ, ਸਤ ਵਸਤ ਦੇ ਵਰਤਾਈਆ। ਮਾਲਕ ਦਾਤਾ ਬਣ ਕੇ ਘਟ ਘਟ ਦਾ, ਲੱਖ ਚੁਰਾਸੀ ਸੋਭਾ ਪਾਈਆ, ਮਾਲਕ ਦਾਤਾ ਬਣ ਕੇ ਘਟ ਦਾ। ਲੱਖ ਚੁਰਾਸੀ ਸੋਭਾ ਪਾਈਆ, ਜਨ ਭਗਤਾਂ ਲੇਖ ਮੁਕਾ ਕੇ ਤਤ ਅੱਠ ਦਾ। ਨੌ ਦਵਾਰੇ ਡੇਰਾ ਢਾਈਆ, ਪਰਦਾ ਲਾ ਕੇ ਧੁਰ ਦੀ ਅੱਖ ਦਾ। ਦਸਮ ਦਵਾਰੀ ਕੁੰਡਾ ਦੇ ਖਲਾਈਆ, ਲੈਣਾ ਦੇਣਾ ਦੇਵੇ ਹੱਕ ਦਾ। ਹਾਕਮ ਹੋ ਕੇ ਝੋਲੀ ਪਾਈਆ, ਗੁਰਮੁਖ ਵਿਰਲਾ ਸੰਤ ਸਹੇਲਾ ਉਥੇ ਆਏ ਹੱਸਦਾ। ਜਿੱਥੇ ਗਮੀ ਨੇੜ ਕੋਈ ਨਾ ਆਈਆ, ਭਗਤ ਸਹੇਲਾ ਭਗਵਾਨ ਭਗਤਾਂ ਸੰਗ ਵਸਦਾ। ਭਗਤ ਸਹੇਲਾ ਭਗਵਨ ਭਗਤਾਂ ਸੰਗ ਵਸਦਾ, ਦੂਰ ਨੇੜਾ ਪੰਧ ਮੁਕਾਈਆ। ਕਲਯੁਗ ਅੰਤਮ ਖੇਲ ਵੇਖੇ ਜਗ ਦਾ, ਜਗਤ ਸ੍ਰਿਸ਼ਟੀ ਖੋਜ ਖਜਾਈਆ। ਸੰਤ ਸਹੇਲਾ ਸ੍ਰੀ ਭਗਵਾਨ ਕਹੇ ਸਭ ਤੋਂ ਚੰਗਾ ਲੱਗਦਾ। ਸੰਤ ਸਹੇਲਾ ਸ੍ਰੀ ਭਗਵਾਨ ਕਹੇ ਸਭ ਤੋਂ ਚੰਗਾ ਲੱਗਦਾ। ਜੋ ਪ੍ਰੇਮੀਆਂ ਵਿੱਚੋਂ ਪ੍ਰੇਮ ਨੇਮੀਆਂ ਵਿੱਚੋਂ ਨੇਮ ਸਾਚਾਰਿਆ ਕਮਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਰੇ ਖੇਲ ਪੁਰਖ ਸਮਰੱਥ ਦਾ। ਝਗੜਾ ਚੁੱਕ ਜਾਏ ਗੁਰਮੁਖ ਦੇ ਵੱਖ ਦਾ, ਹੱਸਦਾ ਹੱਸਦਾ ਆਪਣੇ ਵਿੱਚ ਸਮਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਖੇਲ ਕਰੇ ਸਮਰੱਥ ਦਾ, ਖੇਲ ਕਰੇ ਪੁਰਖ ਸਮਰੱਥ ਦਾ। ਝਗੜਾ ਚੁੱਕ ਜਾਏ ਗੁਰਮੁਖ ਦੇ ਵੱਖ ਦਾ, ਹੱਸਦਾ ਹੱਸਦਾ ਆਪਣੇ ਵਿੱਚ ਸਮਾਈਆ। ਪਿਆਰੀ ਸਿੰਘ ਜੀ, ਆਓ ਹੁਣ ਸੱਚੇ ਪਾਤਸ਼ਾਹ ਦਾ ਭਗਤ ਭਗਵਾਨ ਦਾ ਸਿਫਤੀ ਢੋਲਾ ਪੰਜ ਵਾਰਾਂ ਬੋਲਾਂਗੇ, ਸਾਰਿਆਂ ਨੇ ਸਾਥ ਦੇਣਾ। ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ।
ਸੋ।
ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮਿਹਰ ਦਇਆ ਤਰਸ ਕਰੀ।
ਤਲਾੜਿਆ ਖੜਕਾਈਆ, ਕੋਈ ਮਸਜਿਦ ਮਸੀਤ ਰਿਆ ਸੁਹਾਰ ਤੇਰਾ ਕਰੇ ਰੁਸ਼ਨਾਈਆ, ਕੋਈ ਠਾਕੁਰ ਸੋਮੀ ਰਾਮ ਨਾਮ ਮਨੀ ਵਾਸਨਾ ਨਾਲ ਵਧਾਈਆ, ਜੇ ਭਗਤਾਂ ਇੱਕੋ ਤੇਰਾ ਦੰਨ ਗਿਆ ਜਗਤ ਨਾਤੇ ਤੇ ਦੁਆਈਆ, ਤੂੰ ਬਾਦਸ਼ਾਹ ਦਾ ਬਾਦਸ਼ਾਹ ਚੰਗਾ ਖਮੋਤੀਆ, ਆਪਣੇ ਰਸਤੇ ਦੇਣਾ ਆ ਪਰਦਾ ਦੇਣਾ ਉਠਾਈਆ, ਫੇਰ ਵੀ ਪ੍ਰਭੂ ਤੇਰਾ ਨਹੀਂ ਵਸਾ, ਕਿਸ ਵੇਲੇ ਕਰੇ ਜੁਦਾਈਆ, ਕਿਸ ਵੇਲੇ ਕਰੇ ਜੁਦਾਈਆ, ਤੇ ਸ਼ਕਤੀ ਕੋ ਨਾਲ ਤੈ ਮੁਲਾ ਉਹ ਵਿਛੋੜਾ ਤੈ ਮੁਕਾਈਆ। ਰਤੀ ਜੋ ਸਰੂਪ ਹੈ ਨਾ ਪ੍ਰਭੂ ਕਿਰਪਾ ਕਰ ਭਗਤਾਂ ਦਾ ਲੇਖਾ ਦੇ ਵਿਖਾਈ। ਸ੍ਰੀ ਭਗਵਾਨ ਕਹੇ ਭਗਤੋ, ਮੇਰੇ ਉੱਤੇ ਰੱਖਿਓ ਭਰੋਸਾ, ਸੱਚ ਦਿਆਂ ਜਨਾਈਆ, ਅੱਗੇ ਰਹਿਣ ਨਾ ਦਿਆਂ ਜੁਗ ਜਨਮ ਦਾ ਰੋਸਾ, ਰੁੱਸਿਆ ਰਾਮ ਲਾਈਆ। ਤੁਹਾਡੇ ਵਸਾਉਣਾ ਸਾਢੇ ਤਿੰਨ ਲੱਖ ਦਾ ਕੋਠਾ, ਮੰਦਰ ਅੰਦਰ ਡੇਰਾ ਲਾਈਆ, ਤੁਹਾਨੂੰ ਪੜਨਾ ਪੈਣਾ ਕੋਈ ਨਹੀਂ ਕੋਠਾ ਹੈ ਖੜੀ ਕੋਲਿਆ ਸਮਝਾਈਆ। ਰਾਹ ਦੱਸ ਕੇ ਮੰਜ਼ਲਾਂ ਤੋਂ ਬਣੇ ਸੁੱਖ ਪਹਿਲਾਂ ਬਿਨਾਂ ਮੁਕਾਈਆ, ਜਿੱਥੇ ਝਗੜਾ ਰਹਿਣਾ ਚਾਹੁੰਦਾ ਲੋਕਾਂ ਤੋਂ ਬਿਨਾਂ ਕੋਈ ਲੜਾਈਆ, ਉੱਥੇ ਇੱਕੋ ਸ਼ਬਦ ਗੁਰੂ ਦਾ ਹੋਕਾ, ਦੂਜਾ ਹੁਕਮ ਨਾ ਕੋਈ ਮਨਾਈਆ।
ਦੂਜਾ ਹੁਕਮ ਨਾ ਕੋਈ ਮਨਾਈਆ, ਅੱਗੇ ਦੀ ਰਹਿ ਕੋਈ ਨਾ ਸੋਚਾ, ਸੋਚਿਆ ਵਿੱਚ ਨਾ ਕਿਸੇ ਭਲਾਈਆ। ਤੁਹਾਡੀ ਪੂਰੀ ਕਰਾਂ ਲੋਚਾ, ਲੋਕੇ ਅੰਦਰੋਂ ਮੇਰਾ ਖਲਾਈਆ। ਲੁਕਿਆ ਰਹੇ ਨਾ ਕੋਈ ਕਿਸੇ ਕਾਲੇ ਦਾ ਪਾਛਾ, ਫੜ ਬਾਹੋਂ ਲਗਾ ਜਗਾਈਆ। ਪਿਛਲੇ ਸਾਲਾਂ ਵਰਗਾ ਕਰਨਾ ਪੈਣ ਕਿਸੇ ਮੋਛਾ, ਮੁਸ਼ਕਿਲ ਆਪੇ ਹੱਲ ਕਰਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਤੁਹਾਨੂੰ ਦੱਸਿਆ ਇੱਕ ਸ਼ਲੋਕਾ, ਤੂੰ ਮੇਰਾ ਮੈਂ ਤੇਰਾ, ਦੂਜੇ ਦੀ ਲੋੜ ਨਹੀਂ ਕਰਾਈਆ। ਜਨ ਭਗਤ ਕਹਿਣ ਪ੍ਰਭੂ ਵੇਖੀ ਕਦੀ ਪਾਈ ਨਾ ਗੰਢ, ਸੱਜਣ ਹਾਰ ਤੇਰੀ ਵਡਿਆਈ ਆ। ਅਸੀਂ ਹੈਰਾਨ ਹੋ ਗਏ ਤੰਗ, ਦੰਦਾ ਪਹਿਲਾਂ ਵਿੱਚ ਲੁਕਾਈ ਆ। ਚਾਰ ਕੁੰਡਲੀ ਦਿਸਣੀ ਛੰਗ, ਅਗਨੀ ਧੁੱਪ ਪਾਈ ਆ। ਸ੍ਰਿਸ਼ਟੀ ਹੋਣੀ ਰੰਡ, ਸ੍ਰਿਸ਼ਟੀ ਹੋਣੀ ਰੰਡ, ਸੁਹਾਗੀ ਕੰਧ ਨਾ ਕੋਈ ਹਟਾਈ ਆ। ਵੇਖੀ ਆਪਣੇ ਭਗਤਾਂ ਨੂੰ ਕਦੀ ਨਾ ਦੇਵੀਂ ਕੰਡ, ਕਦੀ ਨਾ ਦੇਵੀਂ ਕੰਡ। ਪੁਸ਼ਤ ਪਨਾਹ ਹੱਥ ਉਠਾਈ ਆ। ਜੁਗਾਂ ਪਿੱਛੋਂ ਤੇਰੀ ਉਹਦੇ ਵਿੱਚ ਵੰਡ, ਵੰਡ ਜਗਤ ਨਾਲੋਂ ਕਰਾਉਣੀ ਆ। ਕਿਸੇ ਨੂੰ ਕਦੀ ਨਾ ਦੇਵੀਂ ਕੰਡ, ਮਿਹਰ ਨਜ਼ਰ ਨਾ ਤਰਾਈ ਆ। ਸਦਾ ਖੁਸ਼ੀ ਕਰਨਾ ਬੰਦ ਬੰਦ, ਬੰਦਗੀ ਆਪਣੀ ਦੇਣੀ ਜਨਾਈ ਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਪਰਦਾ ਓਹਲਾ ਦੇਣਾ ਠਾਈ ਆ। ਜਨ ਭਗਤੋ ਮੇਰੇ ਉੱਤੇ ਕਰਿਓ ਵਿਸ਼ਵਾਸ, ਸ੍ਰੀ ਭਗਵਾਨ ਸਦਾ ਸਮਝਾਏਗਾ। ਭਗਤਾਂ ਦਾ ਸਦਾ ਦਾਸ, ਸੇਵਕ ਸੇਵਕ ਆਪ ਖਵਾਏਗਾ। ਉਹਨਾਂ ਮੇਰਾ ਸਭ ਪਾਸ, ਜਿਹੜਾ ਅੰਦਰੇ ਅੰਦਰ ਮੇਰਾ ਰਾਮ ਟਿਕਾਏਗਾ। ਪ੍ਰਭੂ ਜਾਣਨ ਹਾਰਾ ਸਭ ਦੀ ਖਾਸ, ਲੱਖ ਚੁਰਾਸੀ ਖੋਲ ਖਜਾਏਗਾ, ਲੱਖ ਚੁਰਾਸੀ ਖੋਲ ਖਜਾਏਗਾ। ਮਿਹਰਬਾਨ ਹੋ ਕੇ ਤੁਹਾਡੇ ਅੰਦਰ ਕਰਾਂਗਾ, ਮਾਂ ਤਾਂ ਆਪਣੇ ਨਾਲ ਜੁੜਾਏਗਾ, ਮਾਂ ਪਰ ਆਪਣੇ ਨਾਲ ਜੁੜਾਏਗਾ। ਤੁਹਾਡਾ ਵੇਖਾਂ ਘਰ, ਗ੍ਰਹਿ, ਮੰਦਰ, ਥਾਨ ਨਿਵਾਸ, ਜਿੱਥੇ ਦੀਵਾ ਪਾਤੀ ਕਮਲਾ ਪਾਤੀ ਆਪ ਟਿਕਾਏਗਾ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਮੇਰੇ ਨਜ਼ਰੇ ਉਠਾਏਗਾ। ਜਨ ਭਗਤ ਕਹਿਣਾ।
ਸੱਚ ਦੀ ਕਰਨੀ ਕਾਰ ਕਮਾਈਆ। ਪ੍ਰਗਟ ਸ਼ਬਦ ਕਹੇ ਤੇ ਹੋਣਾ ਵਰਤ ਕਹਾਵਣਾ।
ਮਾਨਵ ਜਾਤੀ
ਹੋਏਗਾ।
ਪਿਆਰ ਜਿਹੜਾ ਪਰਮਾਤਮਾ ਦੇ ਗੁਰੂ ਨਾਮ ਹਰ ਹਿਰਦੇ ਹਰ ਸਰੀਰ ਹਰ ਮਨੁੱਖ ਹਰ ਪਤੀ ਆਪਣੇ ਜ਼ਬਾਨ ਪਰ ਮਿਲੇਗਾ।
ਇੱਕੋ ਇੱਕ ਹੋਵੇ ਸੋਕਾ ਪਾਈਆ।
ਇੱਕੋ ਹੈ ਪ੍ਰਾਪਤ ਪਰਮਾਤਮਾ ਦਾ ਤੁਹਾਡੇ ਆਪ ਦਾ ਸ਼ਬਦ ਪਾਈ ਮੰਨ ਲਿਆ।
ਮਾਨ ਸਮਾਨ ਵੀ ਕੋਈ ਆਵੜਾ।
ਸਾਰੇ ਹੀ ਦੇ ਸਾਰੀ ਹੋ ਗਏ ਤਾਂ ਸੰਸਾਰ ਆਤਮਾ ਦਾ ਤੇਰੀ ਲਗਾ।
ਨੰਦਰ ਜੀ ਆਪਣੇ ਝੁਕਾਈਆ।
ਉਹ ਕਦੀ ਹੁੰਦਾ ਨਹੀਂ ਸਰਕਾਰ ਹੋਏਗਾ ਪ੍ਰਭੂ ਦਾ।
ਇੱਕੋ ਪ੍ਰਗਿਆ ਕਰਦੇ ਸਾਡੇ ਭਗਤ ਦਾ ਨਾਮ ਨਾ।
ਜੇ ਪਰਮਾਤਮਾ ਦੀ ਐਸੀ ਕਿਰਪਾ ਮਿਲ ਗਈ ਤਾਂ ਫਿਰ ਪਰਮਾਤਮਾ ਆਤਮਾ ਨੂੰ ਸਾਰਾ ਹੈ, ਕੋਈ ਕਰ ਹੈ, ਕੋਈ ਕਿਸੇ ਨੂੰ ਸਭ ਨਹੀਂ ਹੈ ਨਹੀਂ ਹੈ। ਕੋਈ ਸਾਰਿਆਂ ਦਾ ਆਤਮਾ ਨੂੰ ਕਰੇਗਾ, ਆਪਣੇ ਸਾਥੀ ਤੇ ਵਿਸ਼ਵਾਸ ਕਰੇਗਾ।
ਨਾਮ ਲਗੀ ਇੱਕ ਹੋ ਜਾਈਆ।
ਸਾਰਿਆਂ ਦਾ ਕੰਮ ਨਹੀਂ ਹੋਏਗਾ।
ਜੋ ਮੇਕਾ ਹਾਰਾ ਪਾਲਣ ਆਂਦਿਆ ਤੇਰੀ ਨਾਮ ਨਾ।
ਆਪਣੇ ਗੱਲ ਨੂੰ ਪੂਰਾ ਬੇਟਾ ਰਹਿਣ ਚੱਲਿਆ ਗਿਆ ਕਿ ਸਾਹਮਣੇ ਸਮੇਂ ਨੂੰ ਰਾਜ ਕਰਨਾ ਹੈ।
ਜਮਾ ਲੋਕ ਜਮ ਕਰੇ ਮਿਲਾਈਆ।
ਆਪਣੀ ਮੌਤ ਦਾ ਹਰ ਇਨਸਾਨ ਚਾਲ ਦੇ ਦਾ ਪ੍ਰਕਾਸ਼ ਦੇਵੇਗਾ।
ਜਿਸ ਨੂੰ ਨਾਮ ਕਹਿਣਾ ਦੌੜ ਦੌੜ ਕਰਨਾ।
ਜਿਹਨੂੰ ਸਾਰੇ ਨੇ ਦਾ ਪੰਜਾਬ ਪੰਜਾਬ ਦਾ ਤੋਂ ਪਹਿਲੇ ਕੰਮ ਵਾਲਾ ਹੈ ਕਿ ਕਾਮਤ ਵੇਦ ਵਿਆਸ ਨੇ ਵਰਣਨ ਕੀਤਾ ਹੈ।
ਨਾਮ ਲਿਆ ਆਪਣੀ ਜੜਾਈਆ।
ਬ੍ਰਹਮ ਵਿਦਿਆ ਕਰਨੀ ਨਹੀਂ ਸੀ ਸਾਖੀ ਵਿਦਿਆ ਬ੍ਰਹਮ ਗੁਰੂ ਨੇ ਆਪਣੇ ਸੰਸਾਰ ਨੂੰ ਚੱਕਿਆ ਗਿਆ।
ਨੀਂਦ ਨਹੀਂ ਦੇ ਅੰਤਰ ਰਾਤ ਕੋਈ ਕਿਰਿਆ ਮੇਟੇ ਕਾਮਨਾ।
ਸਾਰੀ ਦੁਨੀਆ ਦੇ ਅੰਦਰੋਂ ਕੰਨਾਂ ਦੇ ਨਾਲ ਹੀ ਪਰਮਾਤਮਾ ਸੁਣਾ ਕੇ ਸਭ ਕੁਝ ਚਮਕਿਆ ਗਿਆ ਹੈ। ਗ੍ਰੰਥ ਸ਼ਬਦ ਨਾਲ ਨਹੀਂ ਦੱਸੇਗਾ, ਉਹ ਸਮਰੱਥ ਹੈ। ਉਹ ਹਰ ਹਿਰਦੇ ਦੇ ਅੰਦਰ ਆਪਣੀ ਇੱਛਾ ਵੀ ਦੇ ਕਰੇਗਾ, ਲੈ ਕੇ ਆਪਣੇ ਚਾਰ ਦਾ ਪੈਦਾ ਕਰ ਦੇਗਾ। ਸੰਸਾਰ ਦੀ ਰੀਤੀ ਬਦਲਣਾ ਤੇ ਰੀਤੀ ਬਦਲ ਦੇਣਾ ਜੋ ਵੀ ਕਹਾਣੀ ਆ ਜਾਂਦੀ ਹੈ।
ਜਿਸ ਦਾ ਤੇਰਾ ਬੈਣ ਉਡਾਈਆ।
ਪੰਜਾਬ ਦੀ ਕੋਈ ਕਰਦਾ ਕਾਰ ਕਰਮ ਚੱਕ ਕਰਮ ਮਿਲਦਾ ਚਾਹ ਵਾਲੇ ਜਨੀ ਮਿਲਦਾ ਹੈ ਬਾਜੇ ਮਨਾ ਵਾਲਾ ਗੁਰੂ ਕਰ ਦੇਗਾ।
ਦੁਨੀਆ ਕੀ ਰੂਪ ਹੈ ਆਪ ਆਪਣੀ ਕਿਰਪਾ ਕਰ। ਕਰੇ ਦੇਖ ਸਾਚਾ ਹਰ ਦੇਖ ਰੱਬ ਜਾਇ
ਐਸਾ ਹੈ ਕੋਈ ਕਿ ਮੇਰਾ ਜੋਤੀ ਜੋਤ ਰੂਪ ਜੋਤੀ ਆਤਮਾ ਜੋ ਪਰਮਾਤਮਾ ਜੋ ਸਿਰ ਆਤਮਾ ਦਾ ਪਰਮਾਤਮਾ ਹੈ, ਉਹ ਜੋ ਸਰੂਪ ਹੈ, ਉਹ ਵੀ ਪ੍ਰਭੂ ਕੇ ਕਰੇਗਾ।
ਨੇਕ ਰੰਗ ਕਰਾਇਆ।
ਜਿਹੜਾ ਆਪਣੇ ਆਤਮਾ ਦਾ ਪਰਮਾਤਮਾ ਜੋ ਸਰੂਪ ਹੈ, ਉਹ ਨੇਕ ਬਣ ਜੋ ਹੋਇਆ, ਉਹ ਨੇਕ ਨਹੀਂ ਹੋ ਸਕਦਾ।
ਮਹਾਰਾਜ ਸਿੰਘ ਕ੍ਰਿਸ਼ਨ ਭਗਵਾਨ ਦਾ।
ਉਹ ਸਾਰਾ ਪਾਤਸ਼ਾਹ ਹੈ, ਸਾਰਾ ਭੈ ਵਾਲਾ ਪਿਤਾ ਦੇ ਦੁਆਰਾ ਕਰਨ ਵਾਲਾ ਅੰਤ ਵਾਲਾ ਪਰਮਾਤਮਾ ਹੈ।
ਪਰਮਨ ਹੋ ਕੇ ਭਗਤ ਸੇ ਆਪਣੇ ਆਪ ਨਾਈਆ।
ਪਰਮਾਤਮਾ ਕੇ ਪ੍ਰਭੂ ਹੋ ਕੇ ਭਗਵਾਨ ਹੋ ਕੇ ਆਪਣੇ ਕਰੇ ਕਰਾਏ ਭਗਤ ਆਪਣੇ ਨਾਮ ਤੇ ਆਪ ਦੇ ਮਸਤ ਨੂੰ ਤੇ ਕਰੇਗਾ।
ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪ੍ਰਸ਼ਾਦ ਵਰਤਾਉਣ ਵਾਸਤੇ ਸੇਵਾਦਾਰ ਪਹੁੰਚੋ।